ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਤਿੰਨ ਪਸ਼ੂ ਦਿਖਾਉਣੇ ਤੇ ਤਿੰਨੇ ਤੁਹਾਨੂੰ ਗੱਭਣਾਂ ਦਿਖਾਉਣੀਆਂ ਵਾ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਚਲੋ ਠੀਕ ਠਾਕ, ਠੀਕ ਠਾਕ। ਨਾ ਭਾਈ ਡਿਪਟੀ ਜੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9881984725।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰ ਲਈਏ। ਦੱਸੀਏ ਇਹਦੇ ਬਾਰੇ ਫਿਰ।
ਇਹ ਭਾਜੀ ਇਹਨੂੰ ਨਾ ਸਤਵਾਂ ਮਹੀਨਾ ਲੱਗਾ ਜੀ।
ਅੱਛਾ।
ਹਾਂਜੀ, ਤੇ ਪਹਿਲਾਂ ਇਹ ਸੂਣੀ ਹੈ ਵੱਛੀ, ਪਹਿਲਾ ਸੂਆ ਵੱਛੀ ਸੂਣੀ ਆ।
ਅੱਛਾ, ਸੂਆ ਪਹਿਲਾਂ ਹੀ। ਠੀਕ ਆ।
ਹਾਂਜੀ, ਆ ਭਾਜੀ ਵੀਡੀਓ ਬਣਾਈ ਆ ਡਾਕਟਰ ਦੀ, ਨਾਲ ਨਾਲ ਡਾਕਟਰ ਦੇ ਮੋਟਰਸਾਈਕਲ ਦੇ ਨੰਬਰ ਦੇ ਪਲੇਟ ਦੀ ਨਾਲ ਸਾਰਾ ਕੁਝ ਬਣਾਈ ਜੀ।
ਅੱਛਾ। ਅੱਛਾ।
ਕੋਈ ਵੀਰ ਪਹਿਲੋਂ ਪਵਾ ਲੇ ਤੇ ਫੇਰ ਵੱਛੀ ਲੈ ਲੇ, ਬਾਕੀ ਸਾਡੀ 3 ਤੋਂ 4 ਦਿਨਾਂ ਦੀ ਸਾਡੀ ਗਰੰਟੀ ਆ।
ਅੱਛਾ। ਠੀਕ ਆ।
ਹਾਂ, ਜਾ ਕੇ ਕੋਈ ਆਪਣੀ ਚੈੱਕ ਕਰਾ ਲਿਆ। ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਹਰ ਵੀਡੀਓ 'ਚ, ਜਿਹੜਾ ਤੋਕੜ ਗੱਭਣ ਡੰਗਰ ਹੈ ਨਾ ਭਾਜੀ, ਆਪਣੇ ਚੈੱਕ ਕਰਾ ਲਿਓ, ਮੁੜ ਕੇ ਭਾਜੀ ਝੂਠਿਆਂ ਪੈਂਦਾ ਬੰਦਾ।
ਹਾਂਜੀ। ਆਪਣਾ ਜਾ ਕੇ ਚੈੱਕ ਕਰਾ ਲਏ ਹਨਾ।
ਚੈੱਕ ਕਰਾ ਲਿਆ ਕਰੇ, ਪਹਿਲਾਂ ਵੱਛੀ ਇਹਦੇ ਸੂਣੀ ਆ।
ਠੀਕ ਆ।
ਹਾਂ,
ਤੇ ਦੰਦੋਂ ਪਤਾ ਕਿਸ ਤਰ੍ਹਾਂ?
ਦੰਦੋਂ ਭਾਜੀ ਇਹ ਤੇ ਮੰਨ ਲਓ ਖੀਰੀ ਆ ਵੱਛੀ।
ਅੱਛਾ।
ਹਾਂਜੀ, ਖੀਰੀ, ਕੋਈ ਵੇਖ ਕੇ ਲੈ ਜੇ ਵੱਛੀ ਨੂੰ।
ਠੀਕ ਆ।
ਹਾਂ, ਖੀਰੀ ਆ।
ਤੇ ਮੂੰਹ ਫੜਾ ਲੂਗੀ ਇਹ?
ਮੂੰਹ ਫੜਾ ਤਾਂ ਭਾਈ ਥੋੜਾ ਜਿਹਾ ਨਾ ਕਰਦੀ ਆ, ਤੇ ਕੋਈ ਇੱਥੇ ਆ ਕੇ ਵੇਖ ਕੇ ਲੈ ਜੇ।
ਅੱਛਾ। ਅੱਛਾ।
ਹਾਂਜੀ, ਵੇਖ ਕੇ ਕੋਈ ਲੈ ਜੇ ਆਪਣੀ।
ਠੀਕ ਆ, ਆਪਣੇ ਚੈੱਕ ਕਰਕੇ ਲੈ ਜੇ ਹਨਾ।
ਹਾਂਜੀ, ਆਪਾਂ ਨੂੰ ਭਾਜੀ ਥੋੜੀ ਜਿਹੀ ਨੌਲੇਜ ਘੱਟ ਆ ਦੰਦਾਂ ਦੁੰਦਾਂ ਬਾਰੇ, ਤੇ ਕੋਈ ਵੇਖ ਕੇ ਲੈ ਜੇ, ਠੀਕ ਹੈ ਨਾ ਗੱਲ?
ਠੀਕ ਆ।
ਤੇ ਪਹਿਲਾਂ ਇਹ ਸੂਣੀ ਆ ਵੱਛੀ, ਸਤਵਾਂ ਮਹੀਨਾ ਇਹਨੂੰ ਲੱਗਾ ਜੀ।
ਲਿਆਓ ਫਿਰ, ਤੋਰ ਦੋ ਫਿਰ। ਅੱਛਾ।
ਹਾਂਜੀ, ਕੋਈ ਚੈੱਕ ਕਰਾ ਲੇ, ਚੈੱਕ ਕਰਾ ਕੇ ਠੰਡਾ ਟੀਕਾ ਕੱਲ੍ਹ ਲਵਾਤਾ ਇਹ ਵੱਛੀ ਨੂੰ। ਹੈ ਝੁੰਗੀ ਜੇ, ਵੇਖ ਲਓ, ਨਿੱਕਾ ਨਿੱਕਾ ਸਿੰਗ ਆ।
ਠੀਕ ਹੈ।
ਹਲਾ
ਸੂਆ ਪਹਿਲਾਂ ਹੀ ਸੂਣਾ ਇਹਨੇ ਤੇ 7 ਮਹੀਨਿਆਂ ਦੀ ਗੱਭਣ।
ਥਣ ਥੁਣ ਵਿਖਾਓ, ਵਿਖਾਇਓ ਥਣ ਥੁਣ ਦੇ।
ਤੇ ਆ ਥਣ ਵੀ ਇਹਦੇ ਉੱਤੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਹਲਾ ਭਲੀ ਮਾਨਸ ਬੜੀ ਭਾਜੀ।
ਠੀਕ ਹੈ। ਉਤਰਾ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ, ਜੰਮੀ ਪਲੀ ਚੰਗੀ ਆ। ਤੇ ਮੁੱਲ ਵੀਰ ਜੀ ਫਿਰ ਇਹਦਾ
ਮੁੱਲ ਭਾਜੀ ਤੁਸੀਂ ਦੱਸ ਦਿਓ,
ਜਾਇਜ਼ ਹੀ ਕਰੀਏ ਗੱਲ ਕੇ।
ਜਾਇਜ਼ ਕਰ ਦਈਏ।
ਹਾਂਜੀ।
ਵੱਛੀ ਭਾਜੀ ਮੁੱਲ ਕਰਦੇ 32,000, 30,000 ਦੇ ਵਿੱਚੋਂ 1000 ਰੁਪਏ ਛੱਡ ਦਾਂਗੇ, 29,000 ਦੀ ਵੱਛੀ ਭਾਜੀ ਦਵਾਂਗੇ।
ਅੱਛਾ। ਅੱਛਾ, 29,000 ਦੀ। ਬਾਕੀ ਇਹ ਆ ਵੀ ਜਿੱਦਣ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ।
ਤਿਆਰ ਹੋ ਗਈ ਭਾਜੀ, ਬਹੁਤੀ ਨਹੀਂ ਤੇ 45,000 ਦੀ ਵੱਛੀ ਆ।
ਠੀਕ ਆ।
ਹਾਂ ਹਾਂ, ਫੋਨ ਲਾਓ, ਮਾਨ ਤਾਨ ਕਰਾਂਗੇ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਨ ਤਾਨ ਹੋਰ ਕਰ ਦੋਗੇ।
ਹਾਂ, ਬਾਕੀ ਭਾਜੀ ਕੋਈ ਚੈੱਕ ਕਰਾ ਕੇ ਸਾਡੇ ਘਰੋਂ ਲੈ ਜੀ, ਸਾਡੀ 3-4 ਦਿਨਾਂ ਦੀ ਗਰੰਟੀ ਆ, ਠੀਕ ਹੈ ਨਾ ਗੱਲ?
ਠੀਕ ਆ। ਠੀਕ ਆ।
ਮੁੜ ਕੇ ਆਪਣੀ ਕੋਈ ਨੁਕਸਾਨ ਹੋ ਜੇ, ਮੁੜ ਕੇ ਅਗਲਾ ਜ਼ਿੰਮੇਵਾਰ ਹੋਊਗਾ।
ਠੀਕ ਹੈ ਜੀ।
ਹਾਂ, ਅਸੀਂ 3 ਤੋਂ 4 ਦਿਨਾਂ ਦੀ ਸੂਣ ਵਾਲੀ ਦੀ ਗਰੰਟੀ ਫੁੱਲ ਦਿੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਗਾਂ, ਇਹ ਵੀ ਚੰਗੇ ਕੱਦ ਕਾਠ 'ਚ ਆ, ਇਹਦੇ ਬਾਰੇ ਦੱਸੀਏ।
ਇਹ ਭਾਜੀ ਨਾ ਜਿੰਨਾ ਭਾਜੀ ਉਹਨਾਂ ਕੋਲ ਲਈ ਨਾ, ਤੇ ਮੰਨ ਲਓ ਬੜਾ ਵਧੀਆ ਨਾਲੇ ਕੰਮ, ਮੰਨ ਲਓ ਆਪਣੇ ਤਰ੍ਹਾਂ ਹੀ ਆ, ਸੱਚੇ ਸੁੱਚੇ ਬੰਦੇ ਆ, ਠੀਕ ਹੈ ਨਾ ਗੱਲ।
ਹਾਂਜੀ। ਅੱਛਾ। ਅੱਛਾ।
ਉਹਨਾਂ ਇੰਨੀ ਗੱਲ ਕਹੀ ਆ ਵੀ ਦੁੱਧ ਪੁੱਤ ਜਿਹੜਾ ਹੁੰਦਾ ਨਾ, ਦੁੱਧ ਪੁੱਤ ਦੀ ਸਹੁੰ ਨਹੀਂ ਦਿੱਤੀ ਜਾਂਦੀ, ਠੀਕ ਹੈ ਨਾ ਗੱਲ।
ਹਾਂਜੀ। ਅੱਛਾ।
ਉਹਨਾਂ ਕਿਹਾ ਵੀ ਅਸੀਂ ਨਾ ਲਾਗੋਂ ਹੀ ਲਈ ਸੀ ਵੈੜ ਇਹ, 4 ਮਹੀਨੇ ਦੇ ਉਦੋਂ ਗੱਭਣ ਸੀ, ਪਿਛਲੇ ਸੂਏ ਲਈ ਜੇ।
ਅੱਛਾ।
4 ਮਹੀਨਿਆਂ ਦੀ ਭਾਜੀ ਇਹ ਗੱਭਣ ਸੀ ਜਿੱਦਣ ਉਹਨਾਂ ਪਿਛਲੇ ਸੂਏ ਲਈ ਕਿਤੇ।
ਅੱਛਾ। ਅੱਛਾ।
ਆਂਦੇ ਵੀ 13-14 ਕਿਲੋ ਗੱਭਣ ਹੀ ਉਦੋਂ ਦੁੱਧ ਦਿੰਦੀ ਰਹੀ, ਲਾਗੋਂ ਸ਼ੈੱਡ ਦੇ ਵਿੱਚੋਂ ਲਈ ਸੀ, ਤੋਕੜ ਗੱਭਣ ਲਈ ਸੀ।
ਅੱਛਾ, ਉਹਨਾਂ ਤੋਕੜ ਗੱਭਣ ਲਈ ਸੀ।
ਤੇ ਮੁੜ ਕੇ ਉਹ ਮਤਲਬ ਸ਼ੈੱਡ ਵਾਲੇ ਵੀਰ ਆਂਦੇ ਸੀ, ਫਾਰਮ ਵਾਲੇ, ਵੀ ਇਹ 28-29 ਕਿਲੋ ਦੁੱਧ ਦਊਗੀ ਉਹਨਾਂ ਨੂੰ ਆਂਦੇ ਸੀ।
ਅੱਛਾ। ਅੱਛਾ।
ਤੇ ਆਂਦੇ ਵੀ ਅਸੀਂ 23-24 ਕਿਲੋ ਦੁੱਧ ਚੋਇਆ ਪਿਛਲੇ, ਹਾਂ ਇੱਕ ਸੂਆ ਚੋਇਆ 23-24 ਕਿਲੋ ਦੁੱਧ।
ਅੱਛਾ, ਫਿਰ ਸੂਆ ਇੱਕ ਚੋਇਆ ਵੀ ਆ। ਅੱਛਾ।
ਬਾਕੀ ਭਾਜੀ ਇੱਧਰ ਰੱਖੋ ਟਿੱਪਣ, ਇੱਧਰ ਲਿਓ ਮਾੜਾ ਕੈਮਰਾ। ਇਸ ਤਰ੍ਹਾਂ ਭਾਜੀ ਟਿੱਪਦਾ ਨਹੀਂ ਆਪਾਂ, ਸ਼ਹਿਦ ਆਉਣ ਡਿਆ ਅੱਜ ਬੈਠਦਾ। ਇੱਧਰ ਦੇਖੋ,
ਇਹ ਬਿਲਕੁਲ ਸ਼ਹਿਦ ਆ ਜਿਹੜਾ।
ਇਹ ਇੱਕੋ ਜਿਹਾ ਭਾਜੀ ਚੌਂ ਚ ਆਉਣ ਡਿਆ ਜੀ। ਇੱਧਰ ਦੇਖੋ ਚੌਂ ਚ ਭਾਜੀ ਇੱਕੋ ਜਿਹਾ ਸ਼ਹਿਦ ਆਉਣ ਡਿਆ। ਇਹਦੇ ਨਾਲ ਮੰਨ ਲਓ 12-13 ਦਿਨ ਤਰੀਕ ਦੇ ਹਿਸਾਬ ਨਾਲ ਘੱਟ ਜੇ,
ਠੀਕ ਹੈ। ਅੱਛਾ, 12-13 ਦਿਨ ਰਹਿੰਦੇ ਆ, ਮਤਲਬ 15 16 20 ਦਿਨ ਖੜ
ਘੱਟ ਆ ਤੇ ਹਫਤਾ ਉੱਤੇ ਖੜਨਾ ਵੈੜ ਨੇ। 15-16 ਦਿਨ 20 ਦਿਨਾਂ ਤੋਂ ਅੰਦਰ ਵੈੜ ਸੁੰਦੀ ਆ।
ਠੀਕ ਆ।
ਬਾਕੀ ਭਾਜੀ ਉਹਨਾਂ ਸਾਨੂੰ ਵਿਖਾਈ ਵੀਡੀਓ ਵੈੜੀ ਇਹਦੀ ਪਿਛਲੇ ਸੂਏ ਦੀ, ਮੇਰੇ ਕੋਲ ਹੈਗੀ ਆ।
ਅੱਛਾ,
ਉਹ ਆਂਦੇ ਬੰਨ ਨਾਲੋਂ ਰਿਕਾਰਡ ਹੀ ਤੋੜ ਦਿੰਦੀ ਵੈੜ। ਬਾਕੀ ਰੰਗ ਬਾਜ ਵਾਲੀ ਆ, 23-24 ਕਿਲੋ ਭਾਜੀ ਦੁੱਧ ਚਵਾ ਜਾਣਾ ਵੈੜ ਨੇ ਫੇਰ, ਤੇ ਕੋਈ ਸੇਵਾ ਕਰਨ ਨੂੰ ਤੇ ਵੱਧ ਵੀ ਚਵਾ ਸਕਦੀ ਜੀ।
ਤੋਰੋ ਫਿਰ ਇੱਕ ਵਾਰੀ। ਠੀਕ ਆ।
ਵੇਖੋ ਵੱਛੀ
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਹਵਾਨੇ 'ਚ ਢਿੱਲਾਂ ਵੀ ਚੰਗੀਆਂ ਜੇ, ਭਰਨੀ ਆ ਚੰਗੀ ਆ।
ਚੰਗੀ ਭਾਜੀ ਭਰਨੀ ਆ, ਕੱਟੀਆਂ ਦੇ ਹਿਸਾਬ ਨਾਲ ਮਿਲੀ ਆ। ਲਓ ਜੀ
ਖੜੇ ਕੋਈ ਸਾਂਭ ਵਾਲਾ, ਸਾਰਾ ਸਿਆਲ ਚੰਗਾ ਦੁੱਧ ਭਰੀ ਜਾਣਾ ਇਹਨੇ।
ਭਾਜੀ ਪਤਾ ਕੀ ਗੱਲ ਜੀ, ਅਸੀਂ ਵੈੜ ਸਾਂਭ ਲਈਏ ਨਾ, ਤੁਹਾਨੂੰ ਪਤਾ ਰਾਸ ਰੂਸ ਵੀ ਓਨੇ ਹੀ ਗਿਆ, ਮੈਂ ਤੁਹਾਨੂੰ ਕਹਿ ਦਈਏ ਜਗ੍ਹਾ ਦਾ ਹਿਸਾਬ ਲਾਉਣਾ ਸਾਰਾ ਸਾਡੇ ਕੋਲ, ਤੁਹਾਨੂੰ ਪਤਾ ਅੰਨ ਫੰਨ ਚੀਜ਼ ਆਉਣੀ ਹੁੰਦੀ ਆ।
ਹਾਂਜੀ। ਹਾਂਜੀ। ਆ ਫਿਰ ਜਗ੍ਹਾ ਵੀ ਆ ਫਿਰ ਉਸ ਹਿਸਾਬ ਨਾਲ।
ਅਸੀਂ ਵੈੜ ਸਾਂਭ ਲਈਏ ਨਾ, ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਗਾਵਾਂ ਦੇ ਮਤਲਬ ਰੇਟ ਬੜੇ ਹੋਏ ਆ।
ਹਾਂਜੀ ਹਾਂਜੀ। ਹਾਂਜੀ।
ਹਾਂ ਤੇ ਵੈੜ ਤੇ ਭਾਵੇਂ ਮਤਲਬ 70,000 ਦੀ ਵਿਕਦੀ ਏ, ਤਿਆਰ ਕਰ ਲਈਏ ਜਿੱਦਣ ਜੋ 20 ਦਿਨ ਕੱਚੀ ਆ ਸਾਂਭ ਲਈਏ ਤੇ।
ਹਾਂਜੀ।
ਤੇ ਹੁਣ ਭਾਜੀ ਆਪਾਂ ਵੱਛੀ ਦੇ ਦਈਏ 45,000 ਦੀ,
ਕਰ ਦੋ ਵਿੱਚੋਂ ਛੋਟ ਛਾਟ ਫਿਰ, ਆਪ ਹੀ ਕਰਨੀ ਆ।
ਤੁਸੀਂ ਦੱਸ ਦਿਓ 1000 ਕਰ ਦਈਏ, 44 ਦੇ ਦਈਏ,
ਨਹੀਂ, ਯੈਸ ਨੋ ਕਰੋ ਬਿਲਕੁਲ।
ਪੂਰੇ 40,000 ਦੀ ਭਾਜੀ ਦੇ ਦਾਂਗੇ, 40,000 ਦੀ ਦੇ ਦਾਂਗੇ।
ਅੱਛਾ, 40,000 ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ ਤਾਂ।
ਬਾਕੀ ਭਰਨੀ ਚੰਗੀ ਆ ਭਾਜੀ ਵੱਛੀ।
ਠੀਕ ਆ।
ਹਾਂ ਦੁੱਧ ਵੀ ਭਾਜੀ ਵੱਛੀ ਨੇ 23-24 ਕਿਲੋ ਚੋਣਾ ਹੈ।
ਅੱਛਾ।
ਬਾਕੀ ਇਹ ਵੀ ਆਪਾਂ 1000 ਰੁਪਏ ਹੋਰ ਛੱਡ ਦਾਂਗੇ, 39,000 ਦੀ ਵੱਛੀ ਦੇ ਦਾਂਗੇ।
ਅੱਛਾ। ਠੀਕ ਆ।
ਹਾਂ ਬਾਕੀ ਜਿਹੜਾ ਲੈ ਜੂ ਯਾਦ ਕਰੂਗਾ। ਹਾਂ
ਠੀਕ ਆ। ਤੇ ਹੁਣ ਆ ਜਿਹੜੀ ਮੱਝ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਭਾਜੀ ਗੱਭਣ ਮੱਝ ਜੀ, ਦੁੱਧ ਭਾਜੀ ਘਰ ਵਾਲਿਆਂ ਦੇ ਵੀ 9-10 ਕਿਲੋ ਦਿੰਦੀ ਰਹੀ ਪਿਛਲੇ ਸੂਏ, ਦੋ ਸੂਏ ਅੱਗੇ ਚੋਈ ਯਾਰ ਕਿ ਤੀਜਾ ਸੂਆ ਸੁਣੀ ਆ।
ਅੱਛਾ।
ਜਿਹੜੇ ਚੌਥੇ ਵੀ ਚੌਥੇ ਕਹਿੰਦੇ ਹੁੰਦੇ ਆ, ਤੀਜਾ ਸੂਆ ਮਹੀਂ ਸੁਣੀ ਜੀ।
ਤੋਰੋ ਫਿਰ ਇਹਨੂੰ।
ਮਹੀਂ ਚੰਗੀ ਭਾਜੀ, ਉਸ ਤਰ੍ਹਾਂ ਕਹਿੰਦੇ ਸਾਂਭ ਨਹੀਂ ਕੀਤੀ ਮਹੀਂ। ਅਰੇ ਅਰੇ
ਝੱਬੂ ਦਾ ਕਰਦੀ ਥੋੜਾ, ਕਈ ਵਾਰੀ ਨੱਥਾਂ ਨੁੱਥਾਂ ਪਈਆਂ ਹੁੰਦੀਆਂ ਜਾਂ ਗਲ 'ਚ ਰੱਸੀ ਪਈ ਹੁੰਦੀ ਆ ਤੇ ਝੱਬੂ ਦੀ ਆਦਤ ਨਹੀਂ ਹੁੰਦੀ।
ਅਰੇ
ਤੇ ਆਹ ਥਣ ਵੀ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਇੱਧਰ ਲੈ ਆਓ।
ਤੇ ਆਹ ਦੰਦ ਇਹਦੇ ਦੇਖ ਸਕਦੇ, ਦੰਦ ਸਾਰੇ ਕਾਇਮ ਆ।
ਭਾਜੀ ਝੋਟੀਆਂ ਵਰਗੀ ਆ, ਸੂਆ ਤੀਜੇ ਨਾ ਕਿਤੇ ਮੰਨ ਲਓ ਮੱਝ ਡੰਗਰ ਹਟਵਾ ਨਹੀਂ ਹੋ ਜਾਂਦਾ।
ਬਾਕੀ ਇਹ ਆ ਵੀ ਸਾਂਭ ਵਾਲਾ ਲੈ ਜਾ ਕੋਈ, ਸਾਂਭ ਥੋੜੀ ਘੱਟ ਕੀਤੀ।
ਸਾਂਭ ਨਹੀਂ ਕੀਤੀ, ਸੂਆ ਤੀਜਾ ਹੀ ਹੋਊਗਾ ਮਹੀਂ ਦਾ। ਜਿਹੜੀ ਚੌਥਾ ਇਹ ਵੀ ਚੌਥੇ ਕਹਿੰਦੇ ਹੁੰਦੇ ਆ, ਕਿਉਂਕਿ ਇਹ ਵੇਖੀ ਵਿਖਾਈ ਮੈਂ।
ਚਲੋ ਫਿਰ ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਨਿਗਾਹ ਜਿਹਾ ਹੀ ਕਰ ਦੇਣਾ, ਗਾਵਾਂ ਤੋਂ ਵੀ ਥੱਲੇ ਦੇ ਦੇਣੀ ਮੈਂ ਤੇ।
ਕਿੰਨੇ ਦੀ?
ਹਜ਼ਾਰ ਛੱਡ ਦਈਏ 50 ਚੋਂ।
ਹੋਰ ਛੱਡ ਦਈਏ।
ਤੁਸੀਂ ਦੱਸ ਦਿਓ ਫਿਰ।
ਦੋ ਹੋਰ ਛੱਡੀਏ।
ਮੈਂ ਨਾ ਭਾਜੀ ਹਾਂ ਨਾ ਹੀ ਦੱਸੋ ਤੁਸੀਂ ਅੱਜ।
ਪੂਰੇ 45 ਦੀ।
ਪੂਰੇ 42 ਦੀ।
ਅੱਛਾ, ਪੂਰੇ 42,000 ਦੀ।
ਪੂਰੇ 40 ਦੀ ਭਾਜੀ ਜਾਣ ਦੋ।
ਅੱਛਾ, 40,000 ਦੀ।
40,000 ਦੀ ਦੇ ਦੇਣੀ ਆ।
ਠੀਕ ਹੈ, ਅੱਜ ਭਾਵੇਂ ਕੋਈ ਗਾਂ ਲੈ ਜੇ ਤੇ ਭਾਵੇਂ ਕੋਈ ਮੱਝ ਲੈ ਜੇ।
ਕੋਈ ਮੱਝ ਲੈ ਜੇ, ਬਾਕੀ ਭਾਜੀ ਛੂਟ ਹੋਣੀ ਸਿਰਫ।
ਅੱਛਾ ਅੱਛਾ,
ਜਿਹੜੇ ਜਿਹੜੇ ਰੇਟ ਪਾਏ ਨਾ, 100 100 200 200 ਰੁਪਈਆ ਆਪਣੀ ਖੁਸ਼ੀ ਨਾਲ ਹੋਣੀ ਜੀ।
ਠੀਕ ਹੈ ਜੀ, ਠੀਕ ਆ।
ਹਾਂ, 40,000 ਦੀ ਮਹੀਂ ਦੇਣੀ ਆ। ਹਾਂਜੀ।
ਤੇ ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।